Welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ। ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਹੱਸਦੇ ਜੀ ਗਾਇਜ਼, ਅੱਜ ਦੀ ਜੋ ਵੀਡੀਓ ਆ, ਬਹੁਤ ਹੀ ਇੰਟਰਸਟਿੰਗ ਵੀਡੀਓ ਆ ਜੀ।
ਵਸਦੇ ਹੋਵੋਗੇ।
ਲਹਿੰਦੇ ਪੰਜਾਬ ਦੀ ਪਾਕਿਸਤਾਨ ਦੀ ਸੀਐਮ ਮਰੀਅਮ ਨਵਾਜ਼ ਗੱਲ ਕਰ ਰਹੀ ਆ ਸਿੱਖਾਂ ਦੇ ਮੁਤੱਲਕ, ਸਿੱਖੀਜ਼ਮ ਦੇ ਮੁਤੱਲਕ। ਉਹ ਕੀ ਗੱਲਬਾਤ ਕਰ ਰਹੀ ਆ, ਅੱਜ ਸਾਨੂੰ ਵੀਡੀਓ ਵੇਖਣ ਤੋਂ ਬਾਅਦ ਪਤਾ ਲੱਗੇਗਾ। ਤੇ ਸਭ ਤੋਂ ਪਹਿਲੇ ਅਸੀਂ ਵੀਡੀਓ ਵੇਖ ਲੈਂਦੇ ਆ, ਫਿਰ ਇਸ ਤੇ ਗੱਲਬਾਤ ਕਰਦੇ ਆ। ਲਾਸਟ ਤੱਕ ਤੁਸੀਂ ਰਹਿਣਾ ਹੈ ਵੀਡੀਓ ਦੇ ਨਾਲ, ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਵੀਡੀਓ ਸਟਾਰਟ ਕਰਦੇ ਆ। Let's get
started.
India ਤੋਂ ਆਏ ਹੋਏ ਤੇ ਦੁਨੀਆ ਭਰ ਤੋਂ ਆਏ ਹੋਏ ਮੇਰੇ ਸਿੱਖ ਭਰਾ, ਭੈਣ, ਮਾਵਾਂ, ਬਜ਼ੁਰਗ, ਸਭ ਨੂੰ ਮੇਰੇ ਵੱਲੋਂ ਤੇ ਨਵਾਜ਼ ਸ਼ਰੀਫ ਸਾਹਿਬ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਤੇ ਤੁਹਾਨੂੰ ਤੁਹਾਡਾ ਆਣਾ, ਤੁਹਾਡਾ ਇੱਥੇ ਆਣਾ, ਪਾਕਿਸਤਾਨ ਦੀ ਧਰਤੀ ਵਿੱਚ ਆਣਾ, ਬਾਬਾ ਗੁਰੂ ਨਾਨਕ ਜੀ ਦੀ ਧਰਤੀ ਤੇ ਆਣਾ, ਸਾਡੇ ਸਿਰ ਮੱਥੇ ਤੇ, ਸਾਡੀਆਂ ਸਿਰ ਅੱਖਾਂ ਤੇ। ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ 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 ਜੀ ਆਇਆਂ ਨੂੰ। ਤੇ ਤੁਹਾਨੂੰ ਸਭ ਨੂੰ ਮੇਰੇ ਵੱਲੋਂ, ਨਵਾਜ਼ ਸ਼ਰੀਫ ਸਾਹਿਬ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਤੇ ਸਭ ਨੂੰ ਖਾਲਸਾ ਜਨਮ ਦਿਨ ਦੀ ਮੁਬਾਰਕਬਾਦ, ਵਿਸਾਖੀ ਦੀ ਢੇਰ ਢੇਰ ਮੁਬਾਰਕਬਾਦ, ਵਧਾਈਆਂ। ਨਵਾਜ਼ ਸ਼ਰੀਫ ਸਾਹਿਬ ਨੇ ਤੁਹਾਨੂੰ ਵਧਾਈਆਂ ਵੀ ਭੇਜੀਆਂ ਨੇ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਦਾ ਵੀ ਮੈਨੂੰ ਕਿਹਾ ਕਿ ਮੇਰੇ ਵੱਲੋਂ ਉੱਥੋਂ ਕਹਿ ਦੇਈਂ। ਪਰ ਮੈਨੂੰ ਅੱਜ ਅਫਸੋਸ ਹੈ ਕਿ ਉਹ ਮੇਰੇ ਨਾਲ ਨਹੀਂ ਆਏ, ਉਹਨਾਂ ਨੂੰ ਇੱਥੇ ਹੋਣਾ ਚਾਹੀਦਾ ਸੀ, ਕਿਉਂਕਿ ਮੈਨੂੰ ਯਾਦ ਹੈ ਜਦੋਂ ਉਹ ਪਹਿਲੇ ਪ੍ਰਾਈਮ ਮਿਨਿਸਟਰ ਸਨ, ਨਾਈਨਟੀ ਨਾਈਨ ਦੀ ਗੱਲ ਹੈ, ਤੇ ਇਹ ਰਮੇਸ਼ ਸਿੰਘ ਅਰੋੜਾ ਸਾਹਿਬ ਇੱਥੇ ਖਲੋਤੇ ਹੋਏ ਨੇ, ਕਿੱਥੇ ਗਏ ਨੇ? ਹਾਂਜੀ, ਇਹ ਮੇਰਾ ਵੀਰ ਇੱਥੇ ਖਲੋਤਾ ਹੋਇਆ ਹੈ। ਇਹਨਾਂ ਦੇ ਨਾਲ ਮੀਆਂ ਸਾਹਿਬ ਨੂੰ ਇੱਕ ਪਿਆਰ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਸਿੱਖ ਭਰਾ ਨੇ, ਉਹ ਬਾਰਡਰ ਤੋਂ ਪਾਰ ਉਹ ਦੂਰਬੀਨ ਨਾਲ ਵੇਖਦੇ ਨੇ ਤੇ ਉਹਨਾਂ ਦੇ ਵਾਸਤੇ ਰਸਤੇ ਖੋਲੋ, ਬਾਰਡਰ ਖੋਲੋ ਤਾਂ ਕਿ ਉਹ ਆਣ। ਤੇ ਅੱਜ ਮੈਨੂੰ ਇੱਥੇ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਤੇ ਮੈਂ ਇਹਨਾਂ ਨੂੰ ਸਪੈਸ਼ਲ ਇਨਸਟਰਕਸ਼ਨਸ ਦਿੱਤੀਆਂ। ਮੈਂ ਇਹਨਾਂ ਨੂੰ ਕਿਹਾ ਕਿ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜਿਹੜੀ ਸੜਕ ਦਾ ਇਹਨਾਂ ਨੇ ਮੈਨੂੰ ਕਿਹਾ ਹੈ, ਉਹ ਸੜਕ ਦਾ ਮੈਂ ਪਹਿਲੇ ਹੀ ਆਰਡਰ ਦੇ ਕੇ ਆਈ ਹਾਂ ਕਿ ਜਲਦੀ ਜਲਦੀ ਉਹ ਸੜਕ ਨੂੰ
ਬੋਲੇ ਸੋ ਨਿਹਾਲ।
ਤੇ ਮੇਰਾ ਅੱਜ ਮੈਨੂੰ ਆਪਣਾ ਪਿੰਡ ਵੀ ਯਾਦ ਆ ਗਿਆ ਜਿੱਥੋਂ ਦੀ ਮੈਂ ਹੈ, ਜਾਤੀ ਉਮਰਾ ਅੰਮ੍ਰਿਤਸਰ। ਤੇ ਮੈਂ ਮੈਨੂੰ ਯਾਦ ਹੈ ਕਿ ਮੇਰੇ ਦਾਦਾ, ਅੱਲਾ ਬਖਸ਼ੇ ਉਹਨਾਂ ਨੂੰ, ਬੜਾ ਉਹ ਯਾਦ ਕਰਦੇ ਸੀ। ਤੇ ਮੈਨੂੰ ਅੱਜ ਵੀ ਪਤਾ ਹੈ ਕਿ ਜਾਤੀ ਉਮਰਾ ਜਿਹੜਾ ਇੰਡੀਅਨ ਸਾਈਡ ਹੈ, ਜਿਹੜੇ ਜਿੱਥੇ ਅਸੀਂ ਹੁਣ ਰਹਿੰਦੇ ਹਾਂ ਲਾਹੌਰ, ਉਹਦਾ ਨਾਂ ਵੀ ਮੇਰੇ ਦਾਦਾ ਨੇ ਜਾਤੀ ਉਮਰਾ ਰੱਖਿਆ ਹੋਇਆ। ਤੇ ਜਿਹੜਾ ਇੰਡੀਆ ਦੀ ਸਾਈਡ ਤੇ ਜਾਤੀ ਉਮਰਾ ਸੀ, ਜਿੱਥੇ ਮੇਰੇ ਦਾਦਾ ਪੈਦਾ ਹੋਏ, ਪਲੇ ਬੜ੍ਹੇ, ਚੌਦਾਂ ਪੰਦਰਾਂ ਸਾਲ ਸੀ ਦੇ ਸੀ ਜਦੋਂ ਲਾਹੌਰ ਆ ਗਏ ਸੀ, ਫਿਰ ਆਪਣਾ ਕਾਰੋਬਾਰ ਸ਼ੁਰੂ ਕੀਤਾ ਉਹਨਾਂ ਨੇ। ਮੈਨੂੰ ਮੈਨੂੰ ਪਤਾ ਹੈ ਕਿ ਉਹਨਾਂ ਦਾ ਜਿਹੜਾ ਘਰ ਹੈ ਜਾਤੀ ਉਮਰਾ ਦੇ ਵਿੱਚ, ਉਹਨੂੰ ਅੱਜ ਵੀ ਪ੍ਰੀਜ਼ਰਵ ਕੀਤਾ ਹੋਇਆ ਉਹਨਾਂ ਨੇ। ਤੇ ਉਹਨਾਂ ਦੇ ਘਰ ਦਾ ਜਿਹੜਾ ਦਰਵਾਜ਼ਾ ਹੈ, ਉਹਨੂੰ ਉਹਨਾਂ ਨੇ ਪ੍ਰੀਜ਼ਰਵ ਕਰਕੇ, ਜੋ ਉਨਕੀ ਜੋ ਰਹਿਣੇ ਕੀ ਜਗ੍ਹਾ ਥੀ, ਜਿੱਥੇ ਉਹ ਰਹਿੰਦੇ ਸੀ ਉਹ ਘਰ, ਤੇ ਉੱਥੇ ਉਹਨਾਂ ਨੇ ਇਬਾਦਤਗਾਹ ਬਣਾਈ ਹੈ ਤੇ ਘਰ ਦਾ ਦਰਵਾਜ਼ਾ ਅੱਜ ਵੀ ਉਸ ਤਰ੍ਹਾਂ ਹੀ ਰੱਖਿਆ ਹੋਇਆ ਹੈ। ਤੇ ਜਦੋਂ ਕੋਈ ਇੰਡੀਆ ਤੋਂ ਇੱਕ ਇੱਕ ਵਾਰੀ ਕੋਈ ਜਾਤੀ ਉਮਰਾ ਤੋਂ ਆਇਆ ਤੇ ਉਹ ਮਿੱਟੀ ਲੈ ਕੇ ਆਇਆ ਉੱਥੇ ਦੀ, ਤੇ ਉਹ ਮੈਂ ਆਪਣੇ ਦਾਦਾ ਦੀ ਕਬਰ ਦੇ ਉੱਤੇ ਪਾ ਦਿੱਤੀ।
ਮੈਡਮ, ਜਿਹੜਾ ਥਾਂ ਸੀ ਨਾ ਤੁਹਾਡਾ, ਜਿਹੜਾ ਥਾਂ ਸੀ ਉੱਥੇ ਤੁਹਾਡਾ ਜਾਤੀ ਉਮਰੇ, ਉਹ ਗੁਰਦੁਆਰਾ ਸਾਹਿਬ ਨੂੰ ਦੇ ਆਏ
ਸਤਿ ਸ੍ਰੀ ਅਕਾਲ।
ਜੀ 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 ਤੇ ਮੈਂ ਜਦੋਂ ਚੀਫ ਮਿਨਿਸਟਰ ਬਣੀ ਤੇ ਮੈਨੂੰ ਇੰਡੀਆ ਦੇ ਪੰਜਾਬ ਤੋਂ ਵੀ ਬੜੀਆਂ ਮੁਬਾਰਕਾਂ ਆਈਆਂ।
ਮਾਸੀ।
ਮੈਨੂੰ ਅਰੋੜਾ ਸਾਹਿਬ ਨੇ ਦੱਸਿਆ ਕਿ ਇਹਨਾਂ ਨੂੰ ਫੋਨ ਆ ਰਹੇ ਨੇ, ਤੇ ਮੈਨੂੰ ਮੈਨੂੰ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਇਹ ਬਾਰਡਰ ਵਿੱਚ ਨਹੀਂ ਹੈਗਾ। ਤੇ ਲੋਕਾਂ ਨੇ ਪੰਜਾਬ ਦੇ, ਚਾਹੇ ਉਹ ਐਸ ਪੰਜਾਬ ਦੇ ਹੋਣ ਜਾਂ ਇੰਡੀਅਨ ਪੰਜਾਬ ਦੇ ਹੋਣ, ਉਹਨਾਂ ਨੇ ਇੱਕ ਬੇਟੀ, ਪਹਿਲੀ ਬੇਟੀ ਜਿਹੜੀ ਇੰਡੀਅਨ ਪੰਜਾਬ ਤੇ ਪਾਕਿਸਤਾਨੀ ਪੰਜਾਬ ਦੀ ਮੁੱਖ ਮੰਤਰੀ ਬਣੀ, ਉਹਨਾਂ ਨੇ ਬੜਾ ਸੈਲੀਬ੍ਰੇਟ ਕੀਤਾ ਹੈ। ਤੇ ਅੱਜ ਮੈਨੂੰ ਆ ਕੇ ਅਹਿਸਾਸ ਹੋਇਆ ਕਿ ਇਹ ਗੱਲ ਸੱਚ ਹੈ।
ਬੋਲੇ ਸੋ ਨਿਹਾਲ।
ਤੇ ਅੱਜ ਮੈਂ ਦਰਾਂਤੀ ਦੇ ਨਾਲ ਗੰਦਮ ਦੀ ਕਟਾਈ ਦਾ ਆਗਾਜ਼ ਕਰਕੇ ਆਈ ਹਾਂ। ਅੱਜ ਮੈਂ ਪਹਿਲੀ ਵਾਰੀ ਕੀਤੀ, ਮੈਨੂੰ ਕਰਨੀ ਵੀ ਨਹੀਂ ਆ ਰਹੀ ਸੀ। ਮੈਂ ਇਹਨਾਂ ਕੋਲੋਂ ਪੁੱਛਿਆ, ਮੈਂ ਕਿਹਾ ਕਰੀਦਾ ਕਿਸ ਤਰ੍ਹਾਂ, ਤੇ ਇਹਨਾਂ ਨੇ ਮੈਨੂੰ ਦੱਸਿਆ ਦੱਸਿਆ ਕਿ ਇਸ ਤਰ੍ਹਾਂ ਕਰੀਦਾ। ਤੇ ਮੈਨੂੰ ਇਹ ਖੁਸ਼ੀ ਹੈ, ਮੈਂ ਸੁਣਿਆ ਸੀ, ਮੈਂ ਪੜ੍ਹਿਆ ਵੀ ਸੀ ਕਿ ਇੱਥੇ ਬਾਬਾ ਗੁਰੂ ਨਾਨਕ ਸਾਹਿਬ ਜਿਹੜੇ ਸੀ, ਉਹਨਾਂ ਨੇ ਇਹ ਉਹਨਾਂ ਦੇ ਖੇਤ ਸਨ, ਉਹਨਾਂ ਨੇ ਇੱਥੇ ਖੁਦ ਜਿਹੜੀ ਕਟਾਈ ਕਰਦੇ ਸਨ, ਗੰਦਮ ਕਾਸ਼ਤ ਕਰਦੇ ਸਨ ਤੇ ਫਿਰ ਖੁਦ ਰੋਟੀ ਪਕਾ ਕੇ ਲੋਕਾਂ ਦੀ ਸੇਵਾ ਵੀ ਕਰਦੇ ਸਨ। ਤੇ ਮੈਨੂੰ ਇਹ ਵੀ ਖੁਸ਼ੀ ਹੈ ਕਿ ਇਹ ਜਿਹੜੀ ਗੰਦਮ ਹੈ ਇੱਥੋਂ ਦੀ, ਹੁਣ ਉਹ ਲੋਕਾਂ ਦੀ ਜਿਹੜੀ ਲੰਗਰ ਸਾਹਿਬ ਹੈ ਉੱਥੇ ਇਸਤੇਮਾਲ ਹੋਏਗੀ ਲੋਕਾਂ ਦੀ ਸੇਵਾ ਤੇ। ਅੱਜ ਅਸੀਂ ਸਰਕਾਰੀ ਤੌਰ ਤੇ ਪਹਿਲੀ ਵਾਰੀ ਜਿਹੜਾ ਹੈ ਵਿਸਾਖੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਤੁਸੀਂ ਸਾਰੇ ਪੰਜਾਬ ਦੇ ਹੋ, ਮੈਂ ਵੀ ਪਾਕਿਸਤਾਨੀ ਹਾਂ, ਲੇਕਿਨ ਮੈਂ ਵੀ ਠੇਠ ਪੰਜਾਬੀ ਹਾਂ।
ਬੋਲੇ ਸੋ ਨਿਹਾਲ।
ਤੇ ਮੈਂ ਮੈਂ ਜਾਣਦੀ ਹਾਂ ਕਿ ਪੰਜਾਬ ਦੇ ਜਿਹੜੇ ਲੋਕ ਨੇ, ਉਹ ਖੁਸ਼ ਹੋਣਾ ਜਾਣਦੇ ਨੇ, ਉਹਨਾਂ ਨੂੰ ਖੁਸ਼ੀਆਂ ਮਨਾਉਣੀਆਂ ਮਨਾਉਣੀ ਆਉਂਦੀ ਹੈ। ਤੇ ਮੈਂ ਇੱਥੇ ਆ ਕੇ ਅੱਜ ਬਹੁਤ ਖੁਸ਼ ਹੋਈ ਹਾਂ ਔਰ ਵਿਸਾਖੀ ਦਾ ਤਿਉਹਾਰ ਤੁਹਾਡੇ ਨਾਲ ਮਿਲਾ ਮਨਾ ਕੇ ਮੈਂ ਬਹੁਤ ਖੁਸ਼ ਹੋਈ ਹਾਂ। ਪੰਜਾਬ ਤੁਹਾਡੇ ਸਾਰਿਆਂ ਦੀ ਤਰ੍ਹਾਂ ਮੇਰੇ ਦਿਲ 'ਚ ਵਸਦਾ ਹੈ। ਅਸੀਂ ਪੰਜਾਬ 'ਚ ਵਸਦੇ ਹਾਂ, ਪੰਜਾਬ ਸਾਡੇ ਦਿਲ 'ਚ ਵਸਦਾ ਹੈ ਤੇ ਸਾਡਾ ਇੱਕ ਇਹ ਰਿਸ਼ ਇੱਕ ਇਹ ਰਿਸ਼ਤਾ ਵੀ ਹੈਗਾ। ਤੇ ਮੈਂ ਹੁਣੇ ਗਈ ਸਾਂ ਬਾਰਡਰ ਤੇ, ਤੇ ਦੂਸਰੀ ਸਾਈਡ ਤੇ ਗੁਰਦਾਸਪੁਰ ਸੀ। ਇਹ ਸਾਡੇ ਪੰਜਾਬ ਦੇ ਪਹਿਲੇ ਨਹੀਂ ਬਲਕਿ ਪਾਕਿਸਤਾਨ ਦੇ ਪਹਿਲੇ, ਅਰੋੜਾ ਸਾਹਿਬ ਜਿਹੜੇ ਨੇ, ਮੇਰੇ ਜਿਹੜੇ ਭਰਾ ਨੇ, ਇਹ ਪੰਜਾਬ ਦੇ ਪਹਿਲੇ, ਪਾਕਿਸਤਾਨ ਦੇ ਪਹਿਲੇ ਸਿੱਖ ਮਿਨਿਸਟਰ ਨੇ। ਇਹ ਵੀ ਨਵਾਜ਼ ਸ਼ਰੀਫ ਸਾਹਿਬ ਦੀ ਹਕੂਮਤ ਹੈ, ਉਹਦੇ ਵਿੱਚ ਪਹਿਲਾ ਕੋਈ ਸਿੱਖ ਜਿਹੜਾ ਸਾਡਾ ਭਰਾ ਹੈ, ਉਹ ਮਿਨਿਸਟਰ ਬਣਿਆ ਤੇ ਮੈਨੂੰ ਪੂਰੀ ਦੁਨੀਆ ਦੇ ਸਿੱਖਾਂ ਦੀ ਮੁਬਾਰਕਬਾਦ ਆਈ।
ਬੋਲੇ ਸੋ ਨਿਹਾਲ।
ਜਦੋਂ ਪਾਰਲੀਮੈਂਟ 'ਚ ਮੈਂ ਇਹਨਾਂ ਨੂੰ ਬੈਠੇ ਦੇਖਣੀ ਆ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਮੈਂ ਲੇਕਿਨ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ ਨਾਈਨਟੀਜ਼ ਦੇ ਵਿੱਚ ਇਹ ਜਦੋਂ ਐਮਪੀਏ ਬਣੇ तो सबसे पहले एमपीए थे ये पंजाब, सॉरी, पाकिस्तान में सिख एमपीए नवाज शरीफ साहब ने इनको बनाया था। ਤੇ ਇਹਨਾਂ ਨੇ ਕਿਹਾ ਕਿ ਜਦੋਂ ਸੜਕਾਂ ਵੇਖੋ, ਮੋਟਰਵੇਜ਼ ਦੇਖੋ, ਤਰੱਕੀ ਦੇਖੋ, ਤੇ ਤੁਹਾਨੂੰ ਨਵਾਜ਼ ਸ਼ਰੀਫ ਯਾਦ ਆਉਂਦਾ ਹੈ। ਮੈਂ ਜਦੋਂ ਸਿਰਫ ਤਰੱਕੀ ਤੇ ਮੋਟਰਵੇ, ਸੜਕਾਂ, ਟਰਾਂਸਪੋਰਟ ਸਿਸਟਮ, ਇਹ ਸਾਰਾ ਕੁਝ ਜਿਹੜਾ ਕੀਤਾ ਹੈ ਨਵਾਜ਼ ਸ਼ਰੀਫ ਨੇ ਕੀਤਾ ਹੈ, ਗੱਲ ਸੱਚ ਹੈ। ਲੇਕਿਨ ਜਦੋਂ ਤੁਸੀਂ ਦੇਖਦੇ ਹੋ ਕਿ ਬਾਰਡਰ ਖੁੱਲ੍ਹਦਾ ਹੈ, ਤੁਸੀਂ ਇੱਥੇ ਆਉਂਦੇ ਹੋ, ਆਪਣੇ ਮੁਕੱਦਸ ਮਕਾਮਾਤ ਤੇ ਆਉਂਦੇ ਹੋ, ਤਾਂ ਵੀ ਮੈਨੂੰ ਨਵਾਜ਼ ਸ਼ਰੀਫ ਯਾਦ ਆਉਂਦਾ ਹੈ, ਕਿਉਂ ਕਹਿੰਦਾ ਸੀ, ਨਹੀਂ, ਲੜਾਈ ਨਹੀਂ ਕਰਨੀ ਹਮਸਾਇਆਂ ਨਾਲ, ਦਰਵਾਜ਼ੇ ਖੋਲੋ, ਦੋਸਤੀ ਦੇ ਦਰਵਾਜ਼ੇ ਖੋਲੋ, ਦਿਲਾਂ ਦੇ ਦਰਵਾਜ਼ੇ ਖੋਲੋ, ਮੁਲਕਾਂ ਦੇ ਦਰਵਾਜ਼ੇ ਖੋਲੋ।
ਬੋਲੇ ਸੋ ਨਿਹਾਲ।
ਤੇ ਮੈਂ ਪੰਜਾਬ ਦੀ ਧੀ ਹੋਣ ਦੇ ਨਾਤੇ, ਤੁਹਾਡੀ ਭੈਣ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਚਾਹੇ ਉਹ ਇੰਡੀਅਨ ਪੰਜਾਬ ਹੋਏ ਜਾਂ ਪੰਜਾਬ ਪਾਕਿਸਤਾਨੀ ਪੰਜਾਬ ਹੋ, ਮੈਂ ਆਪਣੇ ਬਜ਼ੁਰਗਾਂ ਦਾ, ਆਪਣੇ ਜਿਹੜੇ ਭਰਾ ਨੇ ਉਹਨਾਂ ਦਾ, ਸਭ ਦਾ ਜਿਹੜਾ ਪੱਗ ਹੈ, ਉਹਦਾ ਸ਼ਿਮਲਾ ਮੈਂ ਇਨਸ਼ਾਅੱਲਾ ਉੱਚਾ ਰੱਖਾਂਗੀ।
ਬੋਲੇ ਸੋ ਨਿਹਾਲ।
ਤੇ ਪਾਕਿਸਤਾਨ ਦਾ ਐਜ਼ਾਜ਼ ਹੈ, ਮੇਰਾ ਐਜ਼ਾਜ਼ ਹੈ, ਪੰਜਾਬ ਦਾ ਐਜ਼ਾਜ਼ ਹੈ। ਪਾਕਿਸਤਾਨੀ ਹੋਣੇ ਦੇ ਨਾਤੇ ਮੇਰਾ ਐਜ਼ਾਜ਼ ਹੈ ਕਿ ਪਾਕਿਸਤਾਨ ਉਹ ਇਹ ਜਗ੍ਹਾ ਹੈ ਜਿੱਥੇ ਚੰਦ ਹਫ਼ਤਿਆਂ ਦੇ ਅਰਸੇ ਵਿੱਚ ਅਸੀਂ ਰਮਜ਼ਾਨ ਵੀ ਮਨਾਇਆ, ਈਦ ਵੀ ਮਨਾਈ, ਈਸਟਰ ਵੀ ਮਨਾਇਆ ਤੇ ਅਸੀਂ ਹੁਣ ਇਹ ਵਿਸਾਖੀ ਦਾ ਮੇਲਾ ਵੀ ਮਨਾ ਰਹੇ ਹਾਂ ਤੇ ਵਿਸਾਖੀ ਦਾ ਤਿਉਹਾਰ ਵੀ ਮਨਾ ਰਹੇ ਹਾਂ। ਹੋਲੀ ਮਨਾਈ ਅਸੀਂ।
ਮੈਂ ਸਮਝਨੀ ਹਾਂ ਕਿ ਸਾਡੇ ਦਿਲ ਬਹੁਤ ਵੱਡੇ ਨੇ ਔਰ ਜਦੋਂ ਇੱਕ ਦੂਸਰੇ ਤੇ ਮੁਸੀਬਤ ਆਂਦੀ ਹੈ, ਅੱਲਾ ਨਾ ਕਰੇ ਕਦੀ ਆਏ, ਜਦੋਂ ਇੱਕ ਦੂਸਰੇ ਤੇ ਮੁਸ਼ਕਿਲ ਵਕਤ ਆਂਦਾ ਹੈ, ਸਭ ਆਪਣੇ ਦਿਲ ਦੇ ਵੀ ਦਰਵਾਜ਼ੇ ਖੋਲ੍ਹਦੇ ਨੇ, ਸਭ ਦੁਆ ਵਾਸਤੇ ਹੱਥ ਵੀ ਉਠਾਉਂਦੇ ਨੇ। ਤੇ ਮੇਰਾ ਦਿਲ ਹੈ ਕਿ ਪਾਕਿਸਤਾਨ ਉਹ ਐਸੀ ਜਗ੍ਹਾ ਬਣੇ ਜਿੱਥੇ ਤੁਸੀਂ ਹੁਣੇ ਕਿਹਾ ਕਿ ਅਸੀਂ ਮਾਈਨੋਰਿਟੀਜ਼ ਦੇ ਵਿੱਚ ਵੀ ਮਾਈਨੋਰਿਟੀਜ਼ ਹਾਂ। ਐਸਾ ਨਹੀਂ ਹੈ। ਤੁਸੀਂ ਚਾਹੇ ਭਾਵੇਂ ਪੰਦਰਾਂ ਹਜ਼ਾਰ ਹੋਵੋ ਜਾਂ ਪੰਜੀ ਹਜ਼ਾਰ ਹੋਵੋ ਜਾਂ ਪੰਜੀ ਲੱਖ ਹੋਵੋ, ਸਾਡੇ ਸਿਰ ਅੱਖਾਂ ਤੇ।
ਬੋਲੇ ਸੋ ਨਿਹਾਲ।
ਤੇ ਮੈਨੂੰ ਮੈਂ ਬਾਬਾ ਗੁਰੂ ਨਾਨਕ ਜੀ ਦਾ ਮੈਂ ਬੜਾ ਮੁਤਾਲਾ ਵੀ ਕੀਤਾ ਹੈ, ਮੇਰਾ ਇੰਟਰਸਟ ਵੀ ਹੈ। ਖੇਤੀ ਸਾਹਿਬ ਤੋਂ ਮੈਂ ਹੁਣੇ ਆਈ ਹਾਂ ਤੇ ਅੱਜ ਮੈਂ ਲੰਗਰ ਸਾਹਿਬ ਵੀ ਜਾਣਾ, ਤੁਹਾਡੇ ਨਾਲ ਮੈਂ ਖਾਣਾ ਵੀ ਖਾਣਾ। ਤੇ ਮੈਂ ਤਿੰਨ ਉਹਨਾਂ ਦੀ ਤਾਲੀਮਾਤ ਸਨ। ਇੱਕ ਨਾਮ ਜਪਣਾ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਇਸ ਪੂਰੇ ਕਾਇਨਾਤ ਦਾ, ਪੂਰੇ ਯੂਨੀਵਰਸ ਦਾ ਇੱਕ ਹੀ ਤਾਕਤ ਹੈ ਜਿਹੜੀ ਉਹਨੂੰ ਚਲਾਉਂਦੀ ਹੈ। ਤੁਸੀਂ ਵੀ ਮੰਨਦੇ ਹੋ, ਅਸੀਂ ਵੀ ਮੰਨਦੇ ਹਾਂ। ਤੇ ਉਹ ਜਿਹੜਾ ਵਾਹਿਦ ਉੱਤੇ ਬੈਠਿਆ ਹੋਇਆ ਹੈ, ਜਿਹੜਾ ਦੁਨੀਆ ਦਾ ਕਾਇਨਾਤ ਦਾ ਨਿਜ਼ਾਮ ਚਲਾ ਰਿਹਾ ਹੈ। ਤੇ ਦੂਸਰਾ ਕਿਰਤ ਕਰਨਾ, ਹਲਾਲ ਦੀ ਕਮਾਈ ਜਿਹੜੀ ਹੁੰਦੀ ਕਿ ਆਪਣੀ ਮਿਹਨਤ ਕਰਕੇ ਕਮਾ ਕੇ ਖਾਣਾ। ਸਾਡਾ ਵੀ ਇਹੀ ਈਮਾਨ ਹੈ, ਸਾਨੂੰ ਵੀ ਹਮਾਰੇ ਸਾਡੇ ਮਜ਼ਹਬ ਨੇ, ਇਸਲਾਮ ਨੇ ਇਹੀ ਤਾਲੀਮ ਦਿੱਤੀ ਹੈ। ਤੇ ਫਿਰ ਜਿਹਨੂੰ ਕਹਿੰਦੇ ਵੰਡ ਛਕਣਾ, ਚੈਰਿਟੀ ਦਾ ਜੋ ਕਨਸੈਪਟ ਹੈ, ਜਿਹੜਾ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡੀ ਜ਼ਕਾਤ ਦਾ ਜੋ ਕਨਸੈਪਟ ਹੈ ਸਾਡੇ ਦੀਨ ਦੇ ਵਿੱਚ, ਸਾਡਾ ਵੀ ਉਹੀ ਕਨਸੈਪਟ ਹੈ ਕਿ ਖਿਦਮਤ ਕਰੋ, ਵੰਡੋ, ਲੋਕਾਂ ਨੂੰ ਦਿਓ। ਤੇ ਮੈਂ ਮੈਨੂੰ ਬੜਾ ਅੱਛਾ ਲੱਗਦਾ ਹੈ ਜਿਸ ਤਰ੍ਹਾਂ ਹਰ ਚੀਜ਼ ਦੇ ਨਾਲ ਤੁਸੀਂ ਸਾਹਿਬ ਲਾਉਂਦੇ ਹੋ, ਹਰ ਚੀਜ਼ ਦੇ ਨਾਲ ਤੁਸੀਂ ਜੀ ਲਾਉਂਦੇ ਹੋ, ਆਪ ਜੀ। ਮੈਂ ਹੁਣੇ ਮਰੀਅਮ ਔਰੰਗਜ਼ੇਬ ਸਾਹਿਬਾ ਨੂੰ ਕਹਿ ਰਹੀ ਸਾਂ, ਮੈਂ ਕਿਹਾ ਮੈਨੂੰ ਬੜਾ ਅੱਛਾ ਲੱਗਦਾ ਜਿਸ ਤੁਸੀਂ ਕਹਿ ਰਹੇ ਸੀ ਆਪ ਜੀ, ਤੇ ਹਰ ਚੀਜ਼ ਦੇ ਨਾਲ ਸਾਹਿਬ ਲਾਉਂਦੇ ਹੋ, ਇੱਜ਼ਤ ਕਰਦੇ ਹੋ, ਇੱਜ਼ਤ ਦਿੰਦੇ ਹੋ। ਇੱਕ ਮੇਰਾ ਬੜਾ ਦਿਲ ਕਰਤਾ ਹੈ ਕਿ ਤੁਸੀਂ ਜਿਹੜਾ ਤੁਸੀਂ ਜਿਸ ਤਰ੍ਹਾਂ ਇੰਡੀਆ ਦੇ ਪੰਜਾਬੀ, ਜਿਸ ਤਰ੍ਹਾਂ ਪੰਜਾਬੀ ਖੁੱਲ੍ਹ ਕੇ ਬੋਲਦੇ ਨੇ, ਮੇਰਾ ਦਿਲ ਕਰਦਾ ਹੈ ਕਿ ਪਾਕਿਸਤਾਨੀ ਪੰਜਾਬੀ ਵੀ ਇਸ ਤਰ੍ਹਾਂ ਫਖਰ ਦੇ ਨਾਲ ਪੰਜਾਬੀ ਦੀ ਜ਼ੁਬਾਨ ਬੋਲਣ।
ਬੋਲੇ ਸੋ ਨਿਹਾਲ।
ਤੇ ਮੈਂ ਇੱਥੇ ਤੇ ਮੈਂ ਅੱਜ ਆਈ ਹਾਂ, ਲੇਕਿਨ ਜਦੋਂ ਮੈਂ ਓਥ ਲਿੱਤਾ ਆਪਣਾ ਤੇ ਉਸ ਤੋਂ ਬਾਅਦ ਮੈਂ ਟੂਰਿਜ਼ਮ ਦੇ ਉੱਤੇ ਕੰਮ ਕਰ ਰਹੀ ਸਾਂ, ਪਲਾਨ ਬਣਾ ਰਹੀ ਸਾਂ, ਤੇ ਮੈਂ ਦੇਖਿਆ ਕਿ ਇੱਕ ਪੂਰਾ ਕੋਰੀਡੋਰ ਬਣਦਾ ਹੈ ਤੁਹਾਡੀ ਜਿਹੜੀ ਮੁਕੱਦਸ ਮਕਾਮਾਤ ਦੇ ਉਹਨਾਂ ਦਾ। ਤੇ ਮੈਂ ਸੋਚ ਰਹੀ ਸਾਂ ਕਿ ਅਸੀਂ ਕੁਝ ਐਸਾ ਕਰੀਏ ਕਿ ਤੁਹਾਡੇ ਵਾਸਤੇ ਆਸਾਨੀ ਹੋਵੇ, ਜਦੋਂ ਤੁਸੀਂ ਇੱਥੇ ਆਓ ਤਾਂ ਤੁਹਾਨੂੰ ਰਹਿਣ ਦੀ ਰਹਿਣ ਸਹਿਣ ਦੀ ਕੋਈ ਬਿਹਤਰ ਕੋਈ ਬੋਰਡਿੰਗ ਐਂਡ ਲੌਜਿੰਗ ਫੈਸਿਲਿਟੀਜ਼ ਤੁਹਾਨੂੰ ਮਿਲਣ, ਕੋਈ ਅੱਛੇ ਹੋਟਲ ਇੱਥੇ ਬਣਾਏ ਜਾਣ। ਮੈਨੂੰ ਕੈਨੇਡਾ ਤੋਂ, ਅਮਰੀਕਾ ਤੋਂ ਸਿੱਖਾਂ ਦੇ ਪੈਗਾਮਾਤ ਵੀ ਆਉਂਦੇ ਨੇ ਕਿ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਸਾਨੂੰ ਦਿਓ ਮੌਕਾ, ਅਸੀਂ ਖਿਦਮਤ ਕਰਨਾ ਚਾਹੁੰਦੇ ਹਾਂ। ਤੇ ਮੈਂ ਸਭ ਨੂੰ ਕਹਿੰਦੀ ਹਾਂ ਕਿ ਜਿਹੜੇ ਕਰਨਾ ਚਾਹੁੰਦੇ ਨੇ ਇਨਵੈਸਟ, ਉਹ ਸਾਡੇ ਨਾਲ ਰਾਬਤਾ ਕਰਨ। ਲੇਕਿਨ ਅਸੀਂ ਵੀ, ਪੰਜਾਬ ਹਕੂਮਤ ਵੀ, ਪਾਕਿਸਤਾਨ ਦੀ ਹਕੂਮਤ ਵੀ, ਅਸੀਂ ਚਾਹੁੰਦੇ ਹਾਂ ਕਿ ਉਸ ਪੂਰੇ ਕੋਰੀਡੋਰ ਦੇ جیہڑے ਤੁਹਾਡੇ ਜਿੰਨੇ ਵੀ ਮਕਾਮਾਤ ਮੁਕੱਦਸਾ ਨੇ, ਅਸੀਂ ਉਹਨਾਂ ਨੂੰ ਡਿਵੈਲਪ ਕਰੀਏ, ਅਸਾਂ ਅਸੀਂ ਉਹਨਾਂ ਦੇ ਇਰਦ ਗਿਰਦ ਕੋਈ ਰਹਿ ਰਹਿਣੇ ਰਹਿਣ ਦੀ ਕੋਈ ਅੱਛੀ ਫੈਸਿਲਿਟੀਜ਼ ਅੱਛੀ ਦਈਏ, ਟਰਾਂਸਪੋਰਟ ਦੀ, ਸਿਕਿਉਰਿਟੀ ਦੀ, ਤੁਹਾਨੂੰ ਤੁਹਾਡੀ ਸੇਫਟੀ ਦੀ ਪੂਰੇ ਇੰਤਜ਼ਾਮਾਤ ਕਰੀਏ। ਤੇ ਇਨਸ਼ਾਅੱਲਾ ਅਸੀਂ ਉਹ ਜ਼ਰੂਰ ਕਰਾਂਗੇ। ਔਰ ਜਿੰਨੇ ਸਿੱਖ ਮੇਰੇ भाई बहन दुनिया में बुज़ुर्ग जो सुन रहे हैं, आपके लिए आपके मकामात मुकद्दसा और पाकिस्तान की धरती के दरवाज़े खुले हैं। ਤੁਹਾਡੇ ਵਾਸਤੇ ਸਾਰੇ ਦਰਵਾਜ਼ੇ ਖੁੱਲ੍ਹੇ ਨੇ। ਤੁਸੀਂ ਆਓ, ਜੰਮ ਜੰਮ ਆਓ ਤੇ ਇੱਥੇ ਆ ਕੇ ਆਪਣਾ ਦੇਖੋ, ਰਵੋ, ਖੁਸ਼ੀਆਂ ਮਨਾਓ। ਅਸੀਂ ਤੁਹਾਡੇ ਨਾਲ ਹਾਂ ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੇਰੀ ਹਕੂਮਤ ਤੇ ਮੈਂ ਪੂਰੀ ਤਰ੍ਹਾਂ ਤੁਹਾਨੂੰ ਤੁਹਾਡੀ ਦੇਖਭਾਲ ਕਰੀਏ, ਤੁਹਾਨੂੰ ਪੂਰੀ ਇੱਜ਼ਤ ਦੇ ਨਾਲ ਲੈ ਕੇ ਆਈਏ ਤੇ ਵਾਪਸ ਬਾਰਡਰ ਤੇ ਛੱਡ ਕੇ ਆਈਏ। ਤੇ ਮੇਰੀ ਦੁਆ ਹੈ ਕਿ ਤੁਸੀਂ ਸਾਰੇ ਖੈਰ ਨਾਲ ਆਪਣੇ ਘਰ ਜਾਓ, ਖੁਸ਼ੀਆਂ ਦੇ ਨਾਲ ਰਵੋ, ਹੱਸਦੇ ਰਹੋ, ਵਸਦੇ ਰਹੋ। ਬੜੀ ਮਿਹਰਬਾਨੀ ਤੁਹਾਡੀ, ਬੜੀ ਖੁਸ਼ੀ ਹੋਈ ਮੈਨੂੰ ਅੱਜ ਆ ਕੇ ਇੱਥੇ।
ਬੋਲੇ ਸੋ ਨਿਹਾਲ।
बहुत बहुत मेहरबानी। और मैं सिक्योरिटी को और अपने टीम को ये कहना चाहती हूँ कि ये इबादत की जगह है इनकी, तो इधर ज़रा।
ਜੀ ਗਾਇਸ, ਤੇ ਆਹ ਸੀਗੀ ਅੱਜ ਦੀ ਵੀਡੀਓ। ਸਭ ਤੋਂ ਪਹਿਲੇ ਤੇ ਮੈਂ ਆਹ ਕਵਾਂਗੀ ਕਿ ਅੱਜ ਮਰੀਅਮ ਨਵਾਜ਼ ਨੇ ਦਿਲ ਖੁਸ਼ ਕਰਤਾ ਹੈ।
ਬਿਲਕੁਲ।
ਵੈਸੇ ਮੈਂ ਤੇ ਇਮਰਾਨ ਖਾਨ ਦੀ ਸਪੋਰਟਰ ਸੀ, ਲੇਕਿਨ ਅੱਜ ਮਰੀਅਮ ਨਵਾਜ਼ ਨੇ ਸਿੱਖਾਂ ਦੇ ਮੁਤਲਕ ਗੱਲ ਕਰਕੇ, ਪੰਜਾਬੀਆਂ ਦੇ ਮੁਤਲਕ ਗੱਲ ਕਰਕੇ ਤੇ ਉਹ ਵੀ ਪੰਜਾਬੀ ਜ਼ੁਬਾਨ ਦੇ ਵਿੱਚ ਦਿਲ ਨੂੰ ਖੁਸ਼ ਕਰ ਦਿੱਤਾ ਹੈ। ਵਾਕਈ ਜੋ ਇਹਨਾਂ ਨੇ ਗੱਲਾਂ ਕੀਤੀਆਂ, ਦਿਲ ਨੂੰ ਲੱਗੀ ਹੈ ਤੇ ਬਹੁਤ ਹੀ ਵਧੀਆ ਲੱਗੀ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜਿੰਨਾ ਪਿਆਰ ਅਸੀਂ ਲਹਿੰਦੇ ਪੰਜਾਬ ਨੂੰ ਕਰਦੇ ਆ, ਉਸ ਤੋਂ ਜ਼ਿਆਦਾ ਹੀ ਪਿਆਰ ਅਸੀਂ ਚੜ੍ਹਦੇ ਪੰਜਾਬ ਨੂੰ ਹੀ ਕਰਦੇ ਆ, ਕਿਉਂਕਿ ਪੰਜਾਬ ਸਾਡੇ ਦਿਲ 'ਚ ਵਸਦੇ, ਅਸੀਂ ਪੰਜਾਬ 'ਚ ਵਸਦੇ ਆ ਤੇ ਪੰਜਾਬ ਸਾਡੇ ਦਿਲ 'ਚ ਵਸਦਾ ਹੈ। ਤੇ ਬਿਲਕੁਲ ਲਹਿੰਦਾ ਹੋਵੇ ਜਾਂ ਚੜ੍ਹਦਾ ਹੋਵੇ, ਪੰਜਾਬ ਤੇ ਇੱਕ ਹੀ ਆ ਨਾ। ਬਹੁਤ ਵਧੀਆ ਗੱਲਾਂ ਕੀਤੀਆਂ, ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦੇ ਮੁਤਲਕ ਉਹਨਾਂ ਨੇ ਗੱਲ ਕੀਤੀ ਕਿ ਇੱਥੇ, ਹਾਂਜੀ, ਬਹੁਤ ਅੱਛੀ ਸੋਚ ਸੀ ਕਿ ਇੱਥੇ ਅਸੀਂ ਹੋਟਲਸ ਰਹਿਣ ਦੇ ਬਣਾਵਾਂਗੇ ਵਧੀਆ ਵਧੀਆ, ਇਹ ਜਿਹੜਾ ਏਰੀਆ ਵਾ ਇਹਨੂੰ ਹੋਰ ਜ਼ਿਆਦਾ ਡਿਵੈਲਪ ਕਰਾਂਗੇ। ਤੇ ਆਹ ਬਹੁਤ ਅੱਛੀ ਸੋਚ ਆ, ਕਰਨਾ ਵੀ ਚਾਹੀਦਾ ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ ਆਪਣੇ ਵਾਲਦ ਸਾਹਿਬ ਨਵਾਜ਼ ਸ਼ਰੀਫ ਨਵਾਜ਼ ਸ਼ਰੀਫ ਦੇ ਮੁਤਲਕ ਉਹਨਾਂ ਨੇ ਕਿਹਾ ਕਿ ਉਹ ਮਤਲਬ ਕਿ
ਜੀ ਨੜਿੰਨਵੇਂ ਦੇ ਵਿੱਚ
ਉਹਨਾਂ ਨੇ ਨੜਿੰਨਵੇਂ ਵਿੱਚ ਹੀ ਕਹਿ ਦਿੱਤਾ ਸੀਗਾ ਕਿ ਜਦੋਂ ਲੋਕ ਉਧਰੋਂ ਦੂਰਬੀਨਾਂ ਦੇ ਨਾਲ ਵੇਖਦੇ ਹੁੰਦੇ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਆਹ ਦਿਲਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਣ, ਆਹ ਜਿਹੜੇ ਲੜਾਈ ਝਗੜੇ ਆ ਖਤਮ ਕੀਤੇ ਜਾਣ, ਅਮਨ ਦੇ ਨਾਲ ਰਿਹਾ ਜਾਵੇ, ਨਫ਼ਰਤਾਂ ਦੂਰ ਕੀਤੀਆਂ ਜਾਵੇ, ਇਹ ਬਾਰਡਰ ਜਿਹੜਾ ਹੈ ਇਹ ਖਤਮ ਕੀਤਾ ਜਾਵੇ। ਲੇਕਿਨ ਮਰੀਅਮ ਨਵਾਜ਼ ਨੇ ਕਿਹਾ ਕਿ ਅਸੀਂ ਮਤਲਬ ਕਿ ਉਹਨਾਂ ਦੇ ਨਾਲ ਜਿਹੜੇ ਅਰੋੜਾ ਸੀਗੇ ਪਿੱਛੇ, ਜਿਹੜੇ ਸਿੱਖ ਵੀਰ ਕਹਿੰਦੇ ਕਿ ਕਹਿ ਰਹੇ ਸੀ ਕਿ ਮੇਰੇ ਸਿੱਖ ਵੀਰ,
ਉਹ ਪ੍ਰਾਈਮ ਮਿਨਿਸਟਰ ਨੇ, ਉਹ ਮਿਨਿਸਟਰ ਨੇ।
ਮਿਨਿਸਟਰ, ਪ੍ਰਾਈਮ ਮਿਨਿਸਟਰ ਨਹੀਂ, ਉਹ ਮਿਨਿਸਟਰ ਆ।
ਮਿਨਿਸਟਰ ਨੇ, ਮਿਨਿਸਟਰ ਨੇ।
ਤੇ ਕਹਿੰਦੇ, ਮਰੀਅਮ ਨਵਾਜ਼ ਨੇ ਕਿਹਾ ਜਦੋਂ ਮੈਂ ਉਹਨਾਂ ਨੂੰ ਪਾਰਲੀਮੈਂਟ 'ਚ ਬੈਠੀ ਵੇਖਦੀ ਆ ਨਾ, ਤੇ ਮੇਰਾ ਸਿਰ ਬਹੁਤ ਬੁਲੰਦ ਹੁੰਦਾ ਹੈ।
ਮੈਨੂੰ ਉਹ ਫਿਕਰਾ, ਮੈਨੂੰ ਉਹ ਚੀਜ਼ ਮੈਂ ਸੁਣ ਕੇ ਖੁਦ ਬੜਾ ਸ਼ੌਕਡ ਹੋਇਆ ਦੇਖੋ ਯਾਰ।
ਕਿ ਮਤਲਬ ਕਿ ਉਹ ਪੱਗ ਬੰਨ੍ਹ ਕੇ ਸਰਦਾਰ ਜੀ ਜਦੋਂ ਪਾਰਲੀਮੈਂਟ 'ਚ ਬਹਿੰਦੇ ਆ ਤੇ ਮਰੀਅਮ ਨਵਾਜ਼ ਪਾਕਿਸਤਾਨ ਦੀ ਸੀਐਮ ਨੇ ਕਿਹਾ ਕਿ ਅ, ਮੈਨੂੰ ਬਹੁਤ ਦਿਲੋਂ ਖੁਸ਼ੀ ਹੁੰਦੀ ਆ ਵੇਖ ਕੇ ਕਿ ਜਦੋਂ ਇੱਕ ਸਿੱਖ ਵੀਰ ਜਿਹੜਾ ਉਹ ਸਾਡੀ ਪਾਰਲੀਮੈਂਟ 'ਚ ਬੈਠਾ ਹੁੰਦਾ ਹੈ।
ਕਿਆ ਬਾਤ ਹੈ, ਕਿਆ ਬਾਤ
ਕੈਸੀ ਗੱਲ ਆ! ਬਹੁਤ ਵਧੀਆ ਮੈਨੂੰ ਮਰੀਅਮ ਨਵਾਜ਼ ਜੀ ਦੀਆਂ ਗੱਲਾਂ ਲੱਗੀਆਂ, ਯਕੀਨ ਮੰਨੋ ਦਿਲ ਨੂੰ ਲੱਗੀਆਂ ਇਹਨਾਂ ਦੀ ਇੱਕ ਇੱਕ ਗੱਲ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਨੂੰ ਆਪਣਾ ਪਿੰਡ ਯਾਦ ਆ ਗਿਆ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀਗੇ ਇਹਨਾਂ ਦੇ ਦਾਦਕੇ।
ਹੋਰ ਵੱਡੀ ਗੱਲ, ਸਾਡੇ ਸੀਐਮ ਨੇ ਨਾ, ਮੈਂ ਫਸਟ ਟਾਈਮ, ਪਹਿਲੀ ਦਫਾ ਵੇਖ ਰਿਹਾ ਇਹਨਾਂ ਨੂੰ ਪੰਜਾਬੀ ਬੋਲਦੇ।
ਹਾਂ।
ਪਹਿਲੀ ਦਫਾ।
ਵਾਕਈ ਫਸਟ ਟਾਈਮ ਮੈਂ ਵੀ ਦੇਖਿਆ ਇਹਨਾਂ ਨੂੰ ਵੇਖ ਕੇ।
ਪਹਿਲੀ ਦਫਾ ਪੰਜਾਬੀ ਔਰ ਬੜੀ ਅੱਛੀ ਪੰਜਾਬੀ ਗੱਲ ਕੀਤੀ ਉਹਨਾਂ ਨੇ।
ਤੇ ਫਿਰ ਉਹਨਾਂ ਨੇ ਪੰਜਾਬੀ ਜ਼ੁਬਾਨ ਦੀ ਵੀ ਗੱਲ ਕੀਤੀ ਹੈ ਕਿ ਮੈਂ ਕਹਿੰਦੀ ਕਿ ਜਿਸ ਤਰ੍ਹਾਂ ਚੜ੍ਹਦੇ ਪੰਜਾਬ ਠੋਸ ਪੰਜਾਬੀ, ਫੜ ਫੜ ਪੰਜਾਬੀ ਬੋਲਦੇ ਆ ਨਾ, ਮੇਰਾ ਦਿਲ ਕਰਦਾ ਕਿ ਲਹਿੰਦੇ ਪੰਜਾਬ ਵਾਲੇ ਵੀ ਇਸ ਤਰ੍ਹਾਂ ਹੀ ਪੰਜਾਬੀ ਬੋਲਣ।
ਇੱਥੇ ਵੀ ਹੋਵੇ। ਤਰ੍ਹਾਂ ਹੀ ਹੋਵੇ।
ਮਤਲਬ ਕਿ ਬਹੁਤ ਵਧੀਆ ਉਹਨਾਂ ਨੇ ਗੱਲਾਂ ਕੀਤੀਆਂ, ਕਿਸ ਤਰ੍ਹਾਂ ਮਤਲਬ ਕਿ ਉਹ ਗਏ ਕਰਤਾਰਪੁਰ ਸਾਹਿਬ, ਉਹਨਾਂ ਨੇ ਵਿਸਾਖੀ ਦੀ ਮੁਬਾਰਕਬਾਦ ਪੇਸ਼ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਹਰ ਤਿਉਹਾਰ ਮਨਾਈਦਾ ਹੈ। ਦੇਖੋ, ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ ਅ, ਖੁਦ ਖੇਤੀ ਕਰਦੇ ਸੀਗੇ।
ਕੀ ਬਾਤ!
ਖੁਦ ਖੇਤੀ ਕਰਕੇ ਖੁਦ ਹੀ ਸੇਵਾ ਕਰਦੇ ਸੀ, ਠੀਕ ਹੈ ਨਾ? ਤੇ ਉਹਨਾਂ ਦਾ ਉਹਨਾਂ ਦੇ ਤਿੰਨ ਹੀ ਕੰਮ ਸੀਗੇ। ਉਹ ਜਾਪ ਕਰਦੇ ਸੀ, ਕਿਰਤ ਕਰਦੇ ਸੀਗੇ, ਉਹ ਅਸੀਂ ਵੀ ਕਰਦੇ ਆ ਜਾਪ, ਅਸੀਂ ਵੀ ਰੱਬ ਨੂੰ ਯਾਦ ਕਰਦੇ ਹਾਂ, ਕਿਉਂਕਿ ਅਸੀਂ ਸਾਰੇ ਮੰਨਦੇ ਆ ਕਿ ਅਸੀਂ ਇੱਕ ਰੱਬ ਦੇ, ਵਾਹਿਗੁਰੂ ਦੇ, ਇੱਕ ਵਾਹਿਗੁਰੂ ਦੇ ਬਣਾਏ ਹੋਏ ਇਨਸਾਨ ਆ।
ਇੱਕ ਆ।
ਤੁਸੀਂ ਵੀ ਉਹੀ ਇਨਸਾਨ ਹੋ ਤੇ ਅਸੀਂ ਵੀ ਉਹੀ ਇਨਸਾਨ ਆ। ਫਿਰ ਕਿਰਤ ਕਰਨਾ, ਇਹ ਸਾਰਾ ਕੁਝ ਸਾਡੇ ਮਜ਼ਹਬ ਨੇ ਵੀ ਸਾਨੂੰ ਸਿਖਾਇਆ ਹੈ। ਦੂਸਰਿਆਂ ਦੀ ਖਿਦਮਤ ਕਰਨਾ, ਬੜ੍ਹ ਚੜ੍ਹ ਕੇ ਉਹਨਾਂ ਦਾ ਸਾਥ ਦੇਣਾ, ਜਿਸ ਤਰ੍ਹਾਂ ਅਸੀਂ ਜ਼ਕਾਤ ਦਿੰਦੇ ਆ। ਲੇਕਿਨ ਇਸ ਚੀਜ਼ ਨੂੰ ਸਿੱਖ ਬਹੁਤ ਮੰਨਦੇ ਆ। ਸਿੱਖ ਜੋ ਖਿਦਮਤ ਕਰਦੇ ਆ ਨਾ।
ਮੈਨੂੰ ਅੱਜ ਇੱਕ ਚੀਜ਼ ਦਾ ਪਤਾ ਚੱਲਿਆ ਕਿ ਇਹ ਜਿਹੜਾ ਸੇਵਾ ਕਰਨਾ, ਲੰਗਰ ਦੇਣਾ ਨਾ, ਇਹ ਗੁਰੂ ਨਾਨਕ ਦੇ ਗੁਰੂ ਨਾਨਕ ਜੀ ਨੇ ਸਟਾਰਟ ਕੀਤਾ ਤੇ ਅੱਜ ਤੱਕ ਕਾਇਮ ਦਾਇਮ ਆ।
ਹਾਂਜੀ। ਗੁਰੂ- ਹਾਂਜੀ, ਚਲਾਇਆ ਹੋਇਆ ਹੈ ਤੇ ਉਹ- ਹਾਂਜੀ, ਕਿ ਮਤਲਬ ਕਿ ਸਿੱਖ ਆਪਣੇ ਗੁਰੂਆਂ ਨੂੰ, ਗੁਰੂਆਂ ਦੇ ਰੂਲ ਨੂੰ ਹਜੇ ਤੱਕ ਫੋਲੋ ਕਰਦੇ ਆ ਰਹੇ ਆ।
Follow ਕਰਦੇ ਆ ਰਹੇ ਆ।
ਉਹ ਇੱਕ ਰੁਪਈਏ ਤੋਂ ਚਲਾਇਆ ਹੋਇਆ ਅ, ਲੰਗਰ ਅੱਜ ਤੱਕ ਚੱਲਦਾ ਪਿਆ ਹੈ।
ਅੱਜ ਕਰੋੜਾਂ ਰੁਪਇਆਂ 'ਚ ਚਲਾ ਗਿਆ।
ਹਾਂ ਅੱਜ ਤੱਕ ਉਹ ਬੰਦ ਨਹੀਂ
ਉਹ ਸਾਰੀ ਹੁਣ ਅਗਰ ਦੇਖਿਆ ਜਾਵੇ ਨਾ ਸਾਰੀ ਦੁਨੀਆ 'ਚ, ਕਿਉਂਕਿ ਜਿਹੜੀ ਸਿੱਖ ਕਮਿਊਨਿਟੀ ਹੈ ਨਾ ਇਸ ਟਾਈਮ, ਉਹ ਬਹੁਤ ਅਪ ਆ ਔਰ ਹਾਈ ਕੰਟਰੀਆਂ ਦੇ ਵਿੱਚ ਆ।
ਸਾਰੀ ਦੁਨੀਆ ਤੇ ਉਹ ਇਸੇ ਲਈ ਆਪਾਂ ਨਾ ਕਿ ਉਹ ਆਪਣੇ ਅ, ਰੱਬ ਤੇ ਯਕੀਨ ਰੱਖਦੇ ਆ, ਦੂਜਾ ਉਹ ਆਪਣੇ ਗੁਰੂਆਂ ਦੇ ਚਲਾਏ ਹੋਏ ਰੂਲ ਨੂੰ ਫੋਲੋ ਕਰਦੇ ਆ ਰਹੇ ਆ।
Follow ਕਰਦੇ
ਬਸ ਆਹ ਵਾ ਗੱਲ, ਉਹਨਾਂ ਦਾ ਈਮਾਨ ਬਹੁਤ ਮਜ਼ਬੂਤ ਆ। ਬਾਕੀ ਅਸੀਂ ਆਹੀ ਗੱਲ ਕਰਾਂਗੇ ਕਿ ਮਰੀਅਮ ਨਵਾਜ਼ ਨੇ ਅੱਜ ਮੇਰਾ ਤੇ ਦਿਲ ਖੁਸ਼ ਕਰ ਦਿੱਤਾ ਹੈ। ਬਹੁਤ ਮੈਨੂੰ ਖੁਸ਼ੀ ਹੋਈ ਆ ਉਹਨਾਂ ਨੇ ਚੜ੍ਹਦੇ ਪੰਜਾਬ ਨੂੰ ਲੈ ਕੇ ਜੋ ਗੱਲਾਂ ਕੀਤੀਆਂ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਸੀਂ ਹੋਰ ਵੀ ਮਜ਼ੀਦ ਕੰਮ ਕਰਾਂਗੇ ਇਸ ਦੇ ਉੱਤੇ, ਅਸੀਂ ਅ, ਮਤਲਬ ਕਿ ਸੜਕ ਵੀ ਬਣਾਵਾਂਗੇ, ਅਸੀਂ ਇੱਥੇ ਰਹਿਣ ਵਾਸਤੇ ਹੋਟਲਸ ਵੀ ਬਣਾਵਾਂਗੇ, ਇੱਥੇ ਸਾਰਾ ਕੁਝ, ਕਿ ਉਧਰੋਂ ਆਉਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਕੋਈ ਵੀ ਦਿੱਕਤ ਨਾ ਹੋਵੇ, ਉਹ ਇੱਥੇ ਆਉਣ, ਜਿਸ ਤਰ੍ਹਾਂ ਮਰਜ਼ੀ ਆਉਣ, ਉਹਨਾਂ ਨੂੰ ਹਰ ਸਹੂਲਤ ਜਿਹੜੀ ਆ ਉਹ ਇੱਥੇ ਦਿੱਤੀ ਜਾਵੇ।
ਮਿਲੇ।
ਬਹੁਤ ਵਧੀਆ ਗਾਇਜ਼ ਮੈਨੂੰ ਆ ਵੀਡੀਓ ਲੱਗੀ ਆ, ਮੇਰਾ ਤੇ ਅੱਜ ਦਿਲ ਖੁਸ਼ ਹੋ ਗਿਆ। ਮੈਂ ਬਾਰ-ਬਾਰ ਆਹੀ ਗੱਲ ਕਰ ਰਹੀ ਆ ਕਿ ਅ, ਪਾਕਿਸਤਾਨ ਦੀ ਸੀਐਮ ਹੋ ਕੇ ਪੰਜਾਬੀ 'ਚ ਗੱਲ ਕਰ ਰਹੀ ਆ ਪੰਜਾਬੀਆਂ ਦੇ ਮੁਤਲਕ ਤੇ ਬਹੁਤ ਵਧੀਆ ਲੱਗਿਆ।
Shocked video ਸੀ, shocked।
ਤੇ ਹੁਣ ਆਹੀ ਵੈਸੇ ਮੈਂ ਆਹ ਗੱਲ ਸੋਚਦੀ ਆ ਕਿ ਜਿਹੜੀ ਬਾਰਡਰ ਦੀ ਲਾਈਨ ਆ, ਅਗਰ ਖਤਮ ਕਰ ਦਿੱਤੀ ਜਾਵੇ ਤੇ ਕਿੰਨੀ ਖੁਸ਼ੀ ਦਾ ਮਾਹੌਲ ਬਣ ਜਾਵੇ ਨਾ।
ਖੁਸ਼ੀ ਦਾ ਮਾਹੌਲ ਹੋ ਜਾਵੇ।
ਦੇਖੋ ਤੁਸੀਂ ਕਿ ਬਹੁਤ ਸਾਰੇ ਲੋਕ ਆ ਲਹਿੰਦੇ ਚੜਦੇ ਪੰਜਾਬ ਦੇ ਜੋ ਇੱਕ ਦੂਜੇ ਨੂੰ ਮਿਲਣ ਨੂੰ ਤਰਸਦੇ ਆ, ਕਿਉਂਕਿ ਅ, ਸਿਰਫ ਆ ਇੱਕ ਬਾਰਡਰ ਦੀ ਲਾਈਨ ਦੀ ਦੂਰੀ ਆ, ਵਰਨਾ ਦਿਲਾਂ 'ਚ ਜੋ ਮੁਹੱਬਤ ਆ ਨਾ, ਉਹ- ਹਾਂ, ਉਹ ਕਾਇਮ ਦਾਇਮ ਆ ਤੇ ਹਾਂਜੀ, ਉਹ ਹਮੇਸ਼ਾ ਜਿਹੜੀ ਆ ਮੁਹੱਬਤ ਕੋਈ ਵੀ ਨਹੀਂ ਖਤਮ ਕਰ ਸਕਦਾ।
ਉਹ ਸੇਮ ਕਾਇਮ ਦਾਇਮ ਹਮੇਸ਼ਾ। ਉਹ ਨਸਲਾਂ ਬੇ ਨਸਲਾਂ ਵਾ।
ਬਹੁਤ ਲੋਕੀ ਆਇਆ ਇਸ ਮੁਹੱਬਤ ਨੂੰ ਖਤਮ ਕਰਨ ਵਾਲੇ, ਲੇਕਿਨ ਆਹ ਲਹਿੰਦੇ ਚੜਦੇ ਪੰਜਾਬ ਦੀ ਜੋ ਮੁਹੱਬਤ ਆ ਨਾ, ਇਹਨੂੰ ਕੋਈ ਨਹੀਂ ਖਤਮ ਕਰ ਸਕਦਾ। ਬਾਕੀ ਗਾਇਜ਼, ਅੱਜ ਦੀ ਵੀਡੀਓ ਤੁਹਾਨੂੰ ਕੈਸੀ ਲੱਗੀ, ਤੁਸੀਂ ਕੀ ਕਹਿੰਦੇ ਹੋ, ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਹੈ। ਮਿਲਦੀ ਆ ਤੁਹਾਡੇ ਨਾਲ ਨੈਕਸਟ ਵੀਡੀਓ 'ਚ। ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਸਾਨੂੰ ਦੁਆ 'ਚ ਯਾਦ ਰੱਖਣਾ। ਅੱਲਾ ਹਾਫਿਜ਼, ਟੇਕ ਕੇਅਰ, ਗੁੱਡ ਬਾਏ।